ਦੇਖੋ, ਬਹੁਤ ਸ਼ੁਕਰੀਆ ਪਹਿਲਾਂ ਤੇ ਵਾਹਿਗੁਰੂ ਦਾ, ਗੁਰੂ ਨਾਨਕ ਸਾਹਿਬ ਦਾ, ਕਿਉਂਕਿ ਬਿਨਾਂ ਸੱਦੇ ਤੋਂ ਤਾਂ ਉੱਥੇ ਕੋਈ ਜਾ ਨਹੀਂ ਸਕਦਾ। ਤੇ ਅਸੀਂ ਬੜੀ ਦੇਰ ਤੋਂ ਸੋਚ ਰਹੇ ਸੀ। ਜਦੋਂ ਮੈਂ ਪੁਲਿਸ ਅਫਸਰ ਸੀ, A D G law and order ਸੀ, ਉਦੋਂ ਵੀ ਸੋਚਿਆ ਸੀ। ਫਿਰ I think ਗੱਲ ਤੇ ਸਮੇਂ ਦੀ ਹੈ। ਹੁਣ ਅਸੀਂ ਨਿਰਣਾ ਕੀਤਾ ਕਿ ਜਾ ਕੇ ਆਉਣਾ। ਕੁਦਰਤੀ ਥੋੜ੍ਹਾ ਜਿਹਾ ਮੇਰਾ ਕੱਤਕ ਦੀ ਪੂਰਨਮਾਸ਼ੀ ਨਾਲ ਕਨੈਕਸ਼ਨ ਹੈ ਕਿ ਮੇਰਾ ਜਨਮ ਕੱਤਕ ਦੀ ਪੂਰਨਮਾਸ਼ੀ ਦਾ ਆ, ਤੇ ਮੈਂ ਦਸ ਤਰੀਕ ਨੂੰ ਜਾਣਾ ਚਾਹੁੰਦਾ ਸੀ, ਲੇਕਿਨ ਦਸ ਤਰੀਕ ਨੂੰ ਮਿਲਿਆ ਨਹੀਂ ਕਿਉਂਕਿ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆਉਣ ਵਾਲਾ ਹੈ। ਇਹ ਗੱਲ ਸਾਰੀ ਇੱਕ ਪਾਸੇ ਹੈ। ਮੈਂ ਪਹਿਲੀ ਗੱਲ ਤਾਂ ਇਹ ਦੱਸਣਾ ਚਾਹੁੰਦਾ ਕਿ ਜਿਹੋ ਜਿਹਾ, ਕਿਉਂਕਿ ਅਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਆਏ ਹਾਂ ਇਸ ਧਰਤੀ ਦੇ ਉੱਤੇ, ਅੱਸੀ ਪਚਾਸੀ ਚੱਕਰ ਕੱਢੇ ਨੇ, ਪਰਿਕਰਮਾ ਕਰਨੀਆਂ ਨੇ ਸੂਰਜ ਦੀਆਂ ਇਸ ਧਰਤੀ 'ਤੇ ਬਹਿ ਕੇ। ਮੈਂ ਵੀ ਆਪਣੀ ਹੋਸ਼ ਦੇ ਵਿੱਚ ਹੋਸ਼ੋ ਹਵਾਸ 'ਚ ਰਹਿ ਕੇ ਪਚਵੰਜਾ ਕੁ ਚੱਕਰ ਸੂਰਜ ਦੇ ਕੱਟੇ ਹੋਣਗੇ, ਲੇਕਿਨ ਇਹ ਵਾਲਾ ਚੱਕਰ ਜਿਹੜਾ ਅੱਜ ਅਸੀਂ ਕੱਢਿਆ ਮੈਂ ਆਪਣੀ ਜ਼ਿੰਦਗੀ ਦਾ, ਇਹਦੇ ਤੋਂ ਕੋਈ ਮੇਲ ਨਹੀਂ ਹੈ। ਮੇਰ ਅਸੀਂ ਜੋ ਮੈਂ ਮਹਿਸੂਸ ਕੀਤਾ, ਜਿੰਨਾ ਭਾਵਨਾਤਮਕ ਹੋ ਕੇ ਉੱਥੇ ਦੇਖਿਆ, ਜੋ ਮਾਹੌਲ ਦੇਖਿਆ ਤੇ ਜੋ ਮਨ ਨੂੰ ਸੁੱਝਦਾ ਆ, ਉਹਨੂੰ ਸ਼ਬਦਾਂ 'ਚ ਐਕਸਪਲੇਨ ਨਹੀਂ ਕੀਤਾ ਜਾ ਸਕਦਾ। ਜਿਵੇਂ ਤੁਸੀਂ ਕਿਹਾ ਆ, ਮੈਂ ਬੇਨਤੀ ਕਰਨਾ ਚਾਹੂੰਗਾ ਸਾਰੀ ਨਾਨਕ ਨਾਮ ਲੇਵਾ ਸੰਗਤ, ਜਿਹੜੇ ਵੀ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੂੰ, ਗੁਰੂ ਨਾਨਕ ਸਾਹਿਬ ਨੂੰ ਦੀ ਜਾਣਕਾਰੀ ਰੱਖਦੇ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਸ ਜਗ੍ਹਾ 'ਤੇ ਇੱਕ ਵਾਰੀ ਆ ਕੇ ਦੇਖੋ। ਜੋ ਤੁਹਾਨੂੰ ਆਨੰਦ, ਜੋ ਤੁਸੀਂ ਪਰਮਾਤਮਾ ਨਾਲ ਜੁੜ ਕੇ, ਬੈਠ ਕੇ, ਵੇਖ ਕੇ, ਸੁਣ ਕੇ, ਅੱਖਾਂ ਦੇ ਵਿੱਚ ਸਾਰਾ ਕੁਛ ਦੇਖ ਕੇ ਜੋ ਤੁਸੀਂ ਮਹਿਸੂਸ ਕਰਦੇ ਹੋ, ਉਹ ਇੱਕ ਬਹੁਤ ਹੀ ਕਾਬਲੇ ਤਾਰੀਫ ਮਹਿਸੂਸ ਹੁੰਦਾ ਆ। ਗੁਰੂ ਨਾਨਕ ਸਾਹਿਬ ਦੀ ਉੱਥੇ ਦੋ ਜਗ੍ਹਾ 'ਤੇ ਉਹਨਾਂ ਦੇ ਜਿਹੜੇ, ਜਿਹਨੂੰ ਅਸੀਂ ਆਪਣੀ ਸ਼ਬਦਾਵਲੀ 'ਚ ਸੰਸਕਾਰ ਵਾਲੀ ਜਗ੍ਹਾ ਕਹਿ ਦਿੰਦੇ ਹਾਂ, ਕਿ ਦੋਨਾਂ ਧਿਰਾਂ ਨੇ ਦੋ ਜਗ੍ਹਾ 'ਤੇ ਉਹਨਾਂ ਦੇ ਜਿਹੜੇ ਵਸਤਰ ਸੀਗੇ, ਉਹਨਾਂ ਦੇ ਜਿਹੜੇ ਅਸਥੀਆਂ ਸੀਗੀਆਂ, ਉਹਨਾਂ ਨੂੰ ਸੈਪਰੇਟ ਰੱਖਿਆ। ਇਹਦਾ ਮਤਲਬ ਇਹ ਸੀਗਾ ਕਿ ਉਹਨਾਂ ਦੀ ਸਾਂਝੀਵਾਲਤਾ ਦਾ ਉਪਦੇਸ਼ ਇੰਨਾ ਡੂੰਘਾ ਆ ਕਿ ਸਾਰੇ ਹੀ ਉਹਨਾਂ ਨੂੰ ਆਪਣਾ ਸਮਝਦੇ ਸੀ। ਹੁਣ ਵੀ ਇਹੀ ਮੈਸੇਜ ਹੈ ਕਿ ਉਹ ਸਾਰਿਆਂ ਦੇ ਸਾਂਝੇ ਨੇ, ਔਰ ਜੋ ਕੁਛ ਉਹਨਾਂ ਨੇ ਆਪਣੀ ਤਹਿ ਜ਼ਿੰਦਗੀ ਕੀਤਾ ਔਰ ਇੱਥੇ ਅਠਾਰਾਂ ਸਾਲ ਜਿਹੜੇ ਲਾਈਫ ਦੇ ਅਖੀਰਲੇ ਨੇ ਉਹਨਾਂ ਦੇ ਜਿਹੜੇ ਗੁਜ਼ਾਰੇ ਨੇ, ਔਰ ਉਹਨਾਂ ਦਾ ਜਿਹੜਾ ਮੈਸੇਜ ਹੈ ਕਿ ਨਾਮ ਜਪੋ, ਕਿਰਤ ਕਰੋ, ਠੀਕ ਹੈ, ਔਰ ਵੰਡ ਛਕੋ, ਇਹ ਪਿੱਲਰਸ ਜਿਹੜੇ ਸਿੱਖੀ ਨੂੰ ਦਿੱਤੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਪੰਜਾਂ ਤੋਂ ਇਲਾਵਾ ਜਿਹੜੇ ਗੁਰੂ ਨਾਨਕ ਸਾਹਿਬ ਨੇ ਹੁਕਮ ਕੀਤੇ ਨੇ, ਉਹਨਾਂ ਨੇ ਆਪਣੀ ਤਹਿ ਜ਼ਿੰਦਗੀ ਅਠਾਰਾਂ ਸਾਲ ਵਿਚਰ ਕੇ ਸਾਰਿਆਂ ਨੂੰ ਦਰਸਾਇਆ ਹੈ। ਇਹਦੇ ਤੋਂ ਸੇਧ ਲੈਣੀ ਚਾਹੀਦੀ ਹੈ। ਔਰ ਮੈਂ ਚਾਹੂੰਗਾ, ਬੇਨਤੀ ਕਰੂੰਗਾ ਸਾਰਿਆਂ ਨੂੰ, ਪੰਜਾਬੀ ਨਿਵਾਸੀਆਂ ਨੂੰ, ਹਿੰਦੁਸਤਾਨ ਦੇ ਨਿਵਾਸੀਆਂ ਨੂੰ, ਉਹ ਕਿਸੇ ਵੀ ਧਰਮ 'ਚ ਵਿਸ਼ਵਾਸ ਰੱਖਦੇ ਹੋਣਗੇ, ਉਹਨਾਂ ਨੂੰ ਇਹ ਕਰਤਾਰਪੁਰ ਸਾਹਿਬ ਲਾਂਘੇ ਦੀ ਫਾਇਦਾ ਲੈਣਾ ਚਾਹੀਦਾ ਹੈ ਔਰ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਧਰਤੀ 'ਤੇ ਜਾ ਕੇ ਉਸ ਮਿੱਟੀ 'ਤੇ ਨਤਮਸਤਕ ਹੋਣਾ ਚਾਹੀਦਾ ਅਤੇ ਉਹਨਾਂ ਨਾਲ ਜੁੜਨਾ ਚਾਹੀਦਾ। ਉਹ ਆਨੰਦ ਤਹਿ ਜ਼ਿੰਦਗੀ ਹੋਰ ਕਿਤੇ ਤੁਸੀਂ ਮਹਿਸੂਸ ਨਹੀਂ ਕਰ ਪਾਓਗੇ। ਇਹ ਮੇਰੀ ਰਾਏ ਆ ਪਰਸਨਲ ਅੱਜ ਉੱਥੇ ਜਾਣ ਤੋਂ ਬਾਅਦ। ਮੈਂ ਤੁਹਾਨੂੰ ਦੱਸਦਾ, ਮੈਂ ਇੱਕ ਬੱਸ 'ਚ ਗਿਆ ਹਾਂ, ਇੱਕ ਬੱਸ 'ਚ ਆਇਆ। ਬੱਸ ਦਾ ਡਰਾਈਵਰ ਜਿਵੇਂ ਆ ਪਿਆਰ ਨਾਲ ਪੰਜਾਬੀ 'ਚ ਗੱਲ ਕਰ ਰਿਹਾ ਸੀ, ਉਹਨੇ ਮੈਨੂੰ ਨਾਂ ਪੁੱਛਿਆ ਤੇ ਜਦੋਂ ਮੈਂ ਕੁਦਰਤੀ ਸੈਕਿੰਡ ਵਾਰੀ ਬੈਠਾ ਆ ਤੇ ਮੈਂ ਉਸੇ ਬੱਸ 'ਚ ਹੀ ਆਇਆ ਵਾਪਸ, ਤੇ ਮੈਂ ਦੂਰ ਖੜਾ ਸੀ ਤੇ ਮੈਨੂੰ ਕਹਿੰਦਾ, ਢਿੱਲੋਂ ਸਾਹਿਬ, ਮੈਂ ਤੁਹਾਡੀ ਵੇਟ ਕਰ ਰਿਹਾ, ਇੰਤਜ਼ਾਰ ਕਰ ਰਿਹਾ, ਉਡੀਕ ਕਰ ਰਿਹਾ, ਉਹਨੇ ਵਰਡ ਯੂਜ਼ ਕੀਤਾ, ਤੁਸੀਂ ਆਓ, ਜਿੰਨੀ ਦੇਰ ਤੁਸੀਂ ਬੱਸ 'ਚ ਨਹੀਂ ਆਉਂਦੇ ਅਸੀਂ ਤੁਹਾਨੂੰ ਬੱਸ ਨਹੀਂ ਤੋਰਨੀ। ਕਹਿਣ ਦਾ ਮਤਲਬ ਇਹ ਹੈ ਕਿ ਸੰਗਤ ਨਾਲ ਗੱਲ ਕੀਤੀ, ਉੱਥੇ ਵੀ ਜਿਹੜੀ ਸੰਗਤ ਆਈ ਹੈ, ਜਿਵੇਂ ਹੁਣ ਐਨ ਆਰ ਆਈਜ਼ ਵੀ ਆ ਰਹੇ ਨੇ ਔਰ ਉਹ ਕਹਿ ਰਹੇ ਨੇ ਕਿ ਆਹ ਮਹੀਨੇ ਜਿਹੜੇ ਜਦੋਂ ਸਰਦੀਆਂ ਸ਼ੁਰੂ ਹੁੰਦੀਆਂ ਨੇ ਸੰਗਤ ਵੱਧ ਜਾਂਦੀ ਹੈ ਔਰ ਇੱਕ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆਉਂਦਾ ਆ ਪੂਰਨਮਾਸ਼ੀ ਤੇ ਕੱਤਕ ਦੀ, ਤੇ ਉਹ ਕਹਿੰਦੇ ਨੇ ਜੀ ਵੀਹ ਡਾਲਰ ਦੀ ਸਾਨੂੰ ਐਡੀ ਮਹਿਸੂਸ ਨਹੀਂ ਆ, ਤੀਹ ਵੀ ਲੱਗ ਜਾਏ। ਪਰ ਇੱਕ ਪ੍ਰੋਬਲਮ ਹੈ ਕਿ ਬਹੁਤ ਸਾਰੀ ਸਿੱਖ ਸੰਗਤ ਕੋਲੋਂ ਸੀਨੀਅਰ ਜਾਂ ਕਿਹੜੇ ਲੈਵਲ 'ਤੇ ਜਾਂ ਹਿੰਦੁਸਤਾਨ ਦੇ ਬਾਕੀ ਨਿਵਾਸੀਆਂ ਕੋਲ ਵੀ ਸਾਰਿਆਂ ਕੋਲ ਪਾਸਪੋਰਟ ਨਹੀਂ ਹੈਗਾ। ਇਹ ਲਾਂਘਾ ਜੇ ਅਸੀਂ ਦਿੱਤਾ ਹੀ ਆ ਬਿਨਾਂ ਵੀਜ਼ੇ ਤੋਂ, ਈ ਵੀਜ਼ਾ ਦੇ ਰਹੇ ਆ ਤੇ ਪਾਸਪੋਰਟ ਦੀ ਜਗ੍ਹਾ ਆਧਾਰ ਕਾਰਡ ਦੇ ਦੇ। ਮੈਂ ਇੱਕ ਸਲਾਹ ਦੇਣਾ ਚਾਹੂੰਗਾ, ਚੰਗੀ ਲੱਗੇ ਪਤਾ ਨਹੀਂ, ਕਿ ਜਿਹੜਾ ਪਾ- ਆਧਾਰ ਕਾਰਡ ਅਸੀਂ ਪਾਕਿਸਤਾਨ ਯਾਤਰਾ, ਕਰਤਾਰਪੁਰ ਸਾਹਿਬ ਦੀ ਯਾਤਰਾ ਵਾਸਤੇ ਵਰਤਣਾ ਆ, ਉਹ ਬੇਸ਼ੱਕ ਉਹਦੇ 'ਚ ਇੱਕ ਫੈਸਿਲਿਟੀ ਹੋਏ ਕਿ ਉਹ ਆਧਾਰ ਕਾਰਡ ਦੇ ਉੱਪਰ ਜਿਹੜਾ ਇਹਨਾਂ ਦੇ ਸਰਵਿਸ ਪ੍ਰੋਵਾਈਡਰ ਵਾਲੀਆਂ ਜਗ੍ਹਾ ਨੇ ਉੱਥੇ ਜਾਏ ਕਿ ਮੈਂ ਪਾਕਿਸਤਾਨ ਜਾਣਾ ਹੈ, ਤੇ ਉਹਦੇ 'ਤੇ ਇੱਕ ਬੇਸ਼ੱਕ ਉਹਦੇ 'ਤੇ ਵੀ ਫੀਸ ਲੈ ਲਈ ਜਾਏ, ਇੱਕ ਐਂਟਰੀ ਕਰ ਦਿੱਤੀ ਜਾਏ ਕਿ ਇਹ ਪਾਕਿਸਤਾਨ ਵਾਸਤੇ ਅਲਾਊਡ ਹੈ ਇਸ ਆਧਾਰ ਕਾਰਡ 'ਤੇ ਜਾਣਾ। ਉਹਦੇ ਨਾਲ ਕੀ ਹੋਊਗਾ, ਕਿਸੇ ਸੰਗਤ ਨੂੰ ਮਹਿਸੂਸ ਨਹੀਂ ਆ, ਪੰਜਾਬ ਦੀ ਸੰਗਤ ਹੈ, ਐਨ ਆਰ ਆਈ ਸੰਗਤ ਹੈ, ਵੀਹ ਡਾਲਰ ਦਾ ਕਿਸੇ ਨੂੰ, ਹਰ ਕੋਈ ਇਹੀ ਕਹਿੰਦਾ ਸੀ, ਸੁਣਦੇ ਹਾਂ ਅਸੀਂ ਕਿ ਵੀਹ ਡਾਲਰ ਤੋਂ ਵੀ ਕੋਈ ਮਹਿਸੂਸ ਕਰਦੇ ਨੇ, ਪਰ ਮੈਂ ਫੀਲ ਕਰਦਾ ਕਿ ਨਹੀਂ, ਇੱਕ ਤੇ ਦਸ ਹਜ਼ਾਰ ਗਿਆਰਾਂ ਹਜ਼ਾਰ ਤੱਕ ਦੀ ਕਰੰਸੀ ਅਲਾਊਡ ਆ। ਕੁਛ ਸਿੱਖ ਸੰਗਤਾਂ ਉਹ ਵੀ ਫੀਲ ਕਰ ਰਹੀਆਂ ਸੀ, ਖਾਸ ਕਰਕੇ ਜਿਹੜੀਆਂ ਐਨ ਆਰ ਆਈ ਸੰਗਤਾਂ ਵੀ ਸੀਗੀਆਂ, ਕਿ ਇਹ ਜਿਹੜੀ ਲਿਮਿਟ ਹੈ ਇਸ ਵਾਧੇ ਤੋਂ, ਉਹ ਬੇਸ਼ੱਕ ਇਹ ਕਹਿ ਦੇਣ ਕਿ ਸਵਾ ਰੁਪਏ ਤੋਂ ਲੈ ਕੇ ਇਕਵੰਜਾ ਹਜ਼ਾਰ ਰੁਪਏ ਤੱਕ ਲੈ ਜਾਣ, ਤਾਂ ਕਰਕੇ ਜਿਹੜੀ ਉੱਥੇ ਸੇਵਾ ਕਰਨਾ ਚਾਹੁੰਦੇ ਨੇ, ਵੱਧ ਵੀ ਦੇਣਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਮਹਿਸੂਸ ਨਾ ਹੋਏ। ਦੂਸਰੀ ਆਧਾਰ ਕਾਰਡ ਦੀ ਗੱਲ ਤੋਂ ਬਹੁਤ ਕਰਦੇ ਨੇ, ਤੇ ਆਧਾਰ ਕਾਰਡ ਦੇ ਵਿੱਚ ਵੀ ਇਹੋ ਜਿਹੀ ਕ੍ਰੀਏਸ਼ਨ ਕਰ ਲੈਣ, ਕੀ ਫਰਕ ਪੈਂਦਾ ਹੈ ਆਪਣੇ ਸੁਵਿਧਾ ਸੈਂਟਰ 'ਚ ਜਾ ਕੇ।
ਸਰ, ਇੱਕ ਆਖਰੀ ਸਵਾਲ ਜੀ, ਜਦੋਂ ਪਾਕਿਸਤਾਨ ਲੋਕ ਜਾਂਦੇ ਨੇ, ਬਹੁਤ ਸਾਰੇ ਲੋਕ ਉੱਥੋਂ ਮਿੱਟੀ ਲੈ ਕੇ ਆਉਂਦੇ, ਤੁਸੀਂ ਕੀ ਲੈ ਕੇ ਆਏ?
ਇੱਕ ਮਨ 'ਚ ਫੁਰਨਾ ਆਇਆ ਸੀ ਕਿ ਅਸੀਂ ਵੀ ਲੈ ਕੇ ਜਾਈਏ, ਲੇਕਿਨ ਫਿਰ ਉਹ ਕੋਈ ਕਹਿਣ ਲੱਗਿਆ ਕਿ ਤੁਸੀਂ ਨਾ ਲੈ ਕੇ ਆਇਓ। ਲੇਕਿਨ ਫੋਰ ਐਗਜ਼ਾਮਪਲ ਅਸੀਂ ਫਿਰ ਕੀ ਸੀਗਾ, ਉੱਥੇ ਬੇਰ ਲੱਗੇ ਨੇ, ਉਹ ਬੇਰ ਤੋੜ ਕੇ ਖਾ ਕੇ ਉਹ ਉਹਦੇ ਉੱਤੇ ਉਹ ਮਿੱਟੀ ਦੀ ਧੂੜ ਲੱਗੀ ਸੀ ਤੇ ਅਸੀਂ ਉਸ ਮਿੱਟੀ ਨੂੰ ਖਾਇਆ ਉਸ ਬੇਰਾਂ ਦੇ ਨਾਲ। ਔਰ ਮੈਂ ਜੋ ਉੱਥੋਂ ਲੈ ਕੇ ਆਇਆ, ਉਹ ਲੈ ਕੇ ਆਇਆ ਕਿ ਮੈਨੂੰ ਇੰਜ ਲੱਗਦਾ ਹੈ ਕਿ ਉਨੀ ਦੇਰ ਜਿਹੜੇ ਤੁਸੀਂ ਅਸੀਂ ਗਿਆਰਾਂ ਵਜੇ ਪਹੁੰਚ ਕੇ ਤੇ ਤਿੰਨ ਵਜੇ ਉੱਥੋਂ ਨਿਕਲੇ ਆ, ਇਹ ਜਿਹੜਾ ਸਮਾਂ ਸੀਗਾ, ਇਹ ਉਹੀ ਹੀ ਮੈਂ ਕਹਿ ਰਿਹਾ ਕਿ ਜਿਹੜੇ ਅੱਸੀ ਕੁ ਚੱਕਰ ਚੰਦਰ ਸੂਰਜ ਦੀ ਪਰਿਕਰਮਾ ਕਰਨੀ ਹੈ, ਇਹਦੇ ਨਾਲ ਦਾ ਕਿਤੇ ਹੋਰ ਮਹਿਸੂਸ ਨਹੀਂ ਹੁੰਦਾ। ਇੱਕ ਵੱਖਰਾ ਹੀ ਮਹਿਸੂਸ ਹੋਇਆ ਕਿਉਂਕਿ ਅਸੀਂ ਪਹਿਲੀ ਵਾਰੀ ਆਏ ਹਾਂ। ਇਸ ਕਰਕੇ ਮੈਂ ਦੁਬਾਰਾ ਅਪੀਲ ਕਰਨਾ ਚਾਹੂੰਗਾ ਕਿ ਮੈਂ ਮਿੱਟੀ ਉੱਥੋਂ ਦੀ ਨਹੀਂ ਲੈ ਕੇ ਆਇਆ, ਲੇਕਿਨ ਉਸ ਧੂਲ ਦੀ ਸਮੈਲ ਉਹ ਸਦੀਵੀ ਤਹਿ ਜ਼ਿੰਦਗੀ ਜਿੰਨੀ ਦੇਰ ਸਵਾਸ ਰਹਿਣਗੇ ਉਹ ਨਾਲ ਨਿਭੇਗੀ ਤੇ ਚੱਲੇਗੀ।
ਧੰਨਵਾਦ, Thank you sir.
Thank you. ਔਰ।